ਸਤਿ ਸ਼੍ਰੀ ਅਕਾਲ ਜੀ ਮਿੱਤਰੋ, ਅੱਜ ਆਪਣਾ ਐਤਵਾਰ ਵਾਲਾ ਅਪਡੇਟ ਬੋਬੀ ਤੇ ਦੇ ਰਹੇ ਹਾਂ। ਤੇ ਬੋਬੀ ਦੀ ਬੇਲ ਹੋ ਗਈ, ਦੇਖੋ ਚੱਕ ਕੇ ਪੱਤੇ ਪੰਜ ਪੰਜ ਸੱਤ ਸੱਤ ਪੱਤੇ ਹੋ ਗਈ, ਬਹੁਤ ਸੋਹਣੀ ਗਰੋਥ ਹੋ ਰਹੀ ਹੈ ਤਕਰੀਬਨ ਸਾਰੀਆਂ ਹੀ ਬੇਲਾਂ ਦੇਖੋ। ਤੇ ਇਹ 1 ਫਰਵਰੀ ਨੂੰ ਲੱਗਿਆ ਹੋਇਆ, ਅੱਜ 16 ਫਰਵਰੀ ਹੋ ਗਈ, 15 ਦਿਨਾਂ ਦੇ ਵਿੱਚ ਬੇਲ ਨੇ ਬਹੁਤ ਸੋਹਣੀ ਗਰੋਥ ਕੀਤੀ ਆ। ਤੇ ਸਾਰੀ ਤਕਰੀਬਨ ਇਦਾਂ ਦਾ ਦੇਖੋ। ਤੇ ਉਹੀ ਫਟਿਆ ਪੁਰਾਣਾ ਕਾਗਜ਼ ਪਿਛਲੇ ਸਾਲ ਵਾਲਾ, ਉਸੇ ਨਾਲੇ ਕੰਮ ਕੁੰਮ ਲੈ ਲਿਆ। ਤਕਰੀਬਨ ਸਾਰੀਆਂ ਬੇਲਾਂ ਸੋਹਣੀਆਂ ਚੱਲੀਆਂ ਹੋਈਆਂ ਨੇ। ਤੇ ਅੱਗੇ ਆਪਾਂ ਇਹ 'ਚ ਡਰਿੰਚਿੰਗ ਕਰਨੀ ਆ ਤੇ ਕਾਗਜ਼ ਲਾਹ ਕੇ ਬਾਅਦ 5-7 ਦਿਨ ਦੀ ਗੇਮ ਆ। ਟੈਂਪਰੇਚਰ ਬਹੁਤ ਹੋ ਗਿਆ ਸੀ ਅੱਜ, ਵੈਸੇ ਬੱਦਲ ਜਿਹਾ ਹੋ ਗਿਆ। ਦੇਖੋ ਸਾਰੀਆਂ ਬੇਲਾਂ ਸੋਹਣੀਆਂ ਚੱਲੀਆਂ ਹੋਈਆਂ। ਤੇ 5-7 ਦਿਨਾਂ ਦੇ ਵਿੱਚ ਇੱਕ ਡਰਿੰਚਿੰਗ, ਕਾਗਜ਼ ਉਤਾਰ ਕੇ ਤੇ ਇੱਕ ਸਪਰੇਅ ਦੇਣਾ ਇਹਨੂੰ ਆਪਾਂ ਨੇ NPK ਦਾ। ਉਹ ਨਾਲ ਦੀ ਨਾਲ ਆਪਾਂ ਹਰ ਐਤਵਾਰ ਬੋਬੀ ਤੇ ਵੀਡੀਓ ਦੇਣੀ ਆ। ਤੇ ਅੱਗੇ ਇਸ ਦੀ ਪੈਕਿੰਗ ਕਿਵੇਂ ਹੁੰਦੀ ਆ, ਕਿਵੇਂ ਇੱਥੋਂ ਮੰਡੀਆਂ ਸਪਲਾਈ ਕਰਦੇ ਆ, ਅਸੀਂ ਸਾਰੀਆਂ ਰੀਲਾਂ ਦਿੰਦੇ ਰਹਾਂਗੇ। ਤੁਸੀਂ Master Kisan ਤੇ ਜੁੜੇ ਰਹੋ। ਧੰਨਵਾਦ ਜੀ।